ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਸੋ ਕੱਲ ਰਾਤ ਜੋ ਵੀ ਖਨੌਰੀ ਬਾਰਡਰ ਤੇ ਹੋਇਆ, ਸਾਰਿਆਂ ਨੇ ਵੀਡੀਓ ਦੇਖ ਲਈਆਂ ਆ ਤੇ ਕਿਸ ਤਰ੍ਹਾਂ ਗਵਰਨਮੈਂਟ ਨੇ ਸੱਦੇ ਪਹਿਲਾਂ ਜਿਹੜੇ ਆਗੂ ਸੀਗੇ, ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਖਨੌਰੀ ਬਾਰਡਰ ਜਿਹੜਾ ਮੋਰਚਾ ਲੱਗਾ ਸੀ ਉਹ ਚੱਕਿਆ ਗਿਆ। ਉਸ ਤੋਂ ਬਾਅਦ ਅੱਜ ਦੇ ਤਾਜ਼ਾ ਹਾਲਾਤ ਕੀ ਆ ਤੁਸੀਂ ਉਹ ਦੇਖੋ। ਜਿਹੜੇ ਵੀਰਾਂ ਦੀਆਂ ਉੱਥੇ ਟਰਾਲੀਆਂ ਰਹਿ ਗਿਆ ਸੀ, ਸਮਾਨ ਰਹਿ ਗਿਆ ਸੀਗਾ ਜਾਂ ਸ਼ੈੱਡਾਂ ਬਣੀਆਂ ਸੀਗੀਆਂ ਕਿਸਾਨਾਂ ਦੀਆਂ, ਉਹ ਕਿਸ ਤਰ੍ਹਾਂ ਜਿਹੜੇ ਲੋਕਲ ਕੁਝ ਨਾ ਜਿਹਨਾਂ ਨੇ ਇਨਸਾਨੀਅਤ ਨਹੀਂ ਰਹੀ ਲੋਕਾਂ ਵਿੱਚ, ਉਹ ਲੋਕ ਕਿੱਦਾਂ ਉਹ ਸਮਾਨ ਚੱਕ ਕੇ ਲਿਜਾ ਰਹੇ ਆ। ਤਾਂ ਆਹ ਦੇਖੋ, ਆਹ ਵੀਡੀਓ ਤਾਜ਼ੀ ਆ ਜੀ, ਇਹ ਅੱਜ ਦੀ ਵੀਡੀਓ ਆ। ਤੇ ਜਿਹੜੇ ਜਿਹੜੇ ਵੀਰਾਂ ਦਾ ਉੱਥੇ ਸਮਾਨ ਰਹਿ ਗਿਆ, ਟਰੈਕਟਰ, ਟਰਾਲੀਆਂ ਜਾਂ ਹੋਰ ਸਮਾਨ, ਉਹ ਯਾਰ ਜਾ ਕੇ ਪਲੀਜ਼ ਜਿਹੜੇ ਜਿਹੜੇ ਪਿੰਡ ਦੇ ਉੱਥੇ ਵੀਰ ਬੈਠੇ ਸੀਗੇ, ਜਾ ਕੇ ਆਪਣਾ ਸਮਾਨ ਲੈ ਆਓ ਤੇ ਇੱਦਾਂ ਰੁਲਣ ਨਾ ਦਿਓ, ਕਿਉਂਕਿ ਬੜੀ ਔਖੇ ਹੋ ਕੇ ਸਮਾਨ ਬਣਦਾ ਆ। ਤੇ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਜਿਹੜੇ ਪਿੰਡ ਦੀ ਟਰਾਲੀ ਸੀ, ਉਹ ਟਰਾਲੀ ਜ਼ਰੂਰ ਜਾ ਕੇ ਆਪਣਾ ਸਮਾਨ ਲੈ ਕੇ ਆਓ ਵੀਰ, ਤੇ ਉਹ ਬਜ਼ੁਰਗਾਂ ਨੂੰ ਛੁਡਾਇਆ ਜਾਵੇ।
ਆਹ ਦੇਖੋ, ਆਹ ਦੇਖੋ, ਭੱਜ ਰਹੇ ਆ। ਆ ਆ ਦੇਖ, ਆ ਦੇਖ, ਆ ਦੇਖ, ਭੱਜ ਰਹੇ ਆ। ਆਹ ਦੇਖੋ, ਆਹ ਦੇਖੋ ਬਾਈ, ਇਹਨੇ ਮੋਟਰਸਾਈਕਲ ਰੋਕ ਲਏ। ਆਹ ਦੇਖੋ, ਕੋਈ ਭੈਣ ਚ ਸ਼ਰਮ ਕਰ ਲਿਓ ਯਾਰ, ਸ਼ਰਮ ਕਰ ਲਿਓ। ਆਹ ਦੇਖੋ ਮੋਟਰਸਾਈਕਲ ਆ ਲੋਹਾ। ਉਹ ਬਾਈ ਸ਼ਰਮ ਕਰ ਲਿਓ, ਸ਼ਰਮ। ਆਹ ਦੇਖੋ, ਆਹ ਦੇਖੋ, ਤੇ ਉਹ ਖੜੇ ਆ ਗੁੰਡੇ ਨੇ ਸਰਕਾਰ ਨਾਲੋਂ ਵੀ ਭੈੜੇ, ਜਿਹੜਾ ਲੁੱਟ ਭੈਣ ਜੋ ਜਿਹਨੇ ਸ਼ੁਕਰ ਮਨਾਇਆ। ਉਹ ਬਾਈ ਸ਼ਰਮ ਤਾਂ ਕਰ ਲਿਓ, ਸ਼ਰਮ ਕਰ ਲਿਓ ਕੋਈ ਮਾੜਾ ਮੋਟਾ, ਕੋਈ ਸ਼ਰਮ ਕਰ ਲਿਓ। ਥਾਂ ਤਾਂ ਸਾਲੇ ਭਲਾ ਮਨਾਇਆ ਵੀ ਉੱਜੜ ਗਏ ਉਰੇ ਤੇ।
ਪੂਰੀ ਰੋਟੀਆਂ ਖਾਂਦੇ ਰਹੇ ਥਮੇ ਯਾਰ।
ਆਹ ਦੇਖੋ ਬਾਈ,
ਨਾ ਭੈਣ ਦੀ ਲੰਨ ਤੇਰੀ ਸਾਲਿਆ ਕਿੱਥੇ ਆ।
ਆਹ ਦੇਖੋ, ਆਹ ਟੈਂਪੂ ਦੇਖੋ, ਟੈਂਪੂ ਭਰ ਭਰ ਆ ਰਿਹਾ, ਉਹਦਾ ਲੁੱਡੀ ਪੈ ਰਹੀ ਹੈ, ਲੁੱਡੀ ਲੁੱਡੀ ਪੈ ਰਹੀ ਹੈ ਜੀ ਉਰੇ ਦਾ ਸੰਭੂ ਬਾਰਡਰ ਤੇ। ਸ਼ੇਅਰ ਕਰੀ ਚੱਲੋ ਇਹਨਾਂ ਨੂੰ। ਇੰਨਾ ਧੱਕਾ, ਕੋਈ ਕੋਈ ਪ੍ਰੋਟੈਕਸ਼ਨ ਦਾ ਲਾਂਦੇ, ਸਮਾਨ ਦਾ, ਸਮਾਨ ਦੀ ਅਥਾਰਟੀ ਦਾ ਦੇ ਦਿੰਦੇ ਵੀ ਭਾਈ ਸਮਾਨ ਲੈ ਜਾਓ ਆਪਣੇ ਘਰ ਨੂੰ। ਆਹ ਦੇਖੋ, ਆਹ ਦੇਖੋ, ਆਹ ਟੈਂਪੂ ਭਰੇ ਖੜੀਆਂ। ਆਹ ਦੇਖੋ, ਆਹ ਸਭ ਸਭ ਲੁੱਟਣ ਆਈ ਵੀ। ਆਹ ਦੇਖੋ, ਆਹ ਦੇਖੋ, ਬਹੁਤ ਬੁਰਾ ਹਾਲ ਹੈ ਜੀ, ਬਹੁਤ। ਦੇਖਿਓ ਮਾੜਾ ਬਚਾ ਕੇ ਬਾਪੂ ਜੀ। ਆ ਬਾਈ ਸਾਈਡ ਤੇ, ਸਾਈਡ ਤੇ ਲੈ ਜਾਓ ਇਹਨਾਂ ਨੂੰ, ਉੱਥੇ ਲੈ ਜਾਓ। ਇੰਨਾ ਸਿਸਟਮ ਖਰਾਬ ਹੈ ਯਾਰ, ਰੱਬ ਹੀ ਰਾਖਾ ਇਨ ਲੋਕਾਂ ਦਾ।
ਮੋਟਰਸਾਈਕਲਾਂ ਦੇ ਲੈ ਲੈ ਭੱਜ ਰਹੇ ਆ ਸਮਾਨ, ਲੁੱਡੀ ਪੈ ਰਹੀ ਹੈ। ਆ ਬਾਈ ਬਹੁਤ ਲੋਹਾ ਪਿਆ ਉਰੇ ਤੇ ਲੈ ਜਾਓ ਆਪਣੇ ਆਪਣੇ ਘਰਾਂ ਤੋਂ ਆ ਕੇ ਬਾਈ, ਜਿਨ੍ਹਾਂ ਦਾ ਪਿਆ ਸਮਾਨ ਆਪਣਾ ਆਪਣਾ ਲੈ ਜਾਓ, ਆਪਣਾ ਆਪਣਾ ਲੈ ਜਾਓ ਸਮਾਨ ਆ ਕੇ। ਇਹ ਡਰੋ ਨਾ, ਆਪਣਾ ਸਮਾਨ ਲੈ ਜਾਓ ਆ ਕੇ, ਜਿੰਨਾ ਤੁਸੀਂ ਪੈਸਾ ਲਾਇਆ ਵਾ, ਭਾਵੇਂ ਟੁੱਟ ਫੁੱਟੀ ਹੋ ਗਿਆ ਪਰ ਇਹਨੂੰ ਲੈ ਤਾਂ ਜਾਓ ਮੇਰਾ ਵੀਰ। ਟਰੈਲੀਆਂ ਵੀ ਖੜੀਆਂ ਨੇ, ਟਰੈਕਟਰ ਵੀ ਖੜੇ ਨੇ ਆਪਣੇ, ਲੈ ਜਾਓ ਆ ਕੇ। ਪੰਜ ਸੱਤ ਸੱਤ ਮੁੰਡੇ ਲਿਆਓ ਤੇ ਇਹਨੂੰ ਲੈ ਜਾਓ ਲੱਦ ਕੇ ਯਾਰ, ਨਹੀਂ ਇਹੀ ਜਾਣਾਗਾ ਆਪਣਾ, ਲੈ ਜਾਓ ਮੇਰਾ ਵੀਰ।